ਗੱਲ ਇਹ ਹੈ, ਟਰਾਲਾ ਸਰੇਆਮ ਸੜਕ ਦੇ ਵਿਚਾਲੇ ਖੜਾ ਰਿਹਾ।
ਅੱਛਾ।
ਹੁਣ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਅੰਦਰ ਸੀ, ਤੁਸੀਂ ਵੇਖ ਰਹੇ ਹੋ ਜੀ।
ਇਹ ਗੱਡੀਆਂ ਤਾਂ ਇਹਨਾਂ ਦੇ KGC ਵਾਲਿਆਂ ਦੀਆਂ, ਉਹ ਖੜਾਉਣ ਆਏ ਆ ਦੀਵਾਲੀ ਕਰਕੇ। ਮੈਂ ਤਾਂ ਹੁਣ ਗੇਟ ਖੋਲ੍ਹਿਆ, ਅੰਦਰੋਂ ਮੈਨੂੰ ਬੁਖਾਰ ਚੜ੍ਹਿਆ।
ਨਹੀਂ, ਇਹ ਧਰਮ ਕੰਡਾ ਤੁਹਾਡਾ ਹੈਗਾ?
ਗੱਡੀ ਤਾਂ ਦੁਕਾਨ ਤੇ।
ਨਰਿੰਦਰ ਧਰਮ ਕੰਡਾ ਤੁਹਾਡਾ ਹੈਗਾ?
ਮੈਨੂੰ ਤਾਂ ਬੁਖਾਰ ਚੜਿਆ ਵੈਸੇ, ਉਹਨਾਂ ਨੇ ਬਾਹਰ ਮੁੰਸ਼ੀ ਨੇ ਬਾਹਰ ਖਲਵਾਇਆ ਮੈਨੂੰ।
ਆ ਤੁਸੀਂ ਵੇਖਦੇ ਹੋ ਸੜਕ ਦੇ ਵਿਚਾਲੇ ਜਿਹੜਾ ਉਹ ਘੋੜਾ ਹੈਗਾ ਤੇ ਅੰਦਰ ਜਿਹੜਾ ਉਹ ਲੌਕ ਲੱਗਿਆ ਹੋਇਆ ਹੈਗਾ ਗੇਟ ਨੂੰ, ਅੰਦਰ ਜਿਹੜੇ ਸਾਹੂਕਾਰ ਨੇ ਉਹ ਮੌਜੂਦ ਨੇ। ਤੁਸੀਂ ਇਹ ਦੇਖੋ, ਲਵਾਈ ਦੇਖੋ ਪਹਿਲਾਂ ਇਸ ਘੋੜੇ ਦੀ, ਫਿਰ ਜਿਹੜੇ ਇਹੋ ਜਿਹੇ ਹਾਦਸੇ ਵਾਪਰਦੇ ਆ, ਫਿਰ ਜਿਹੜਾ ਕਿ ਕਹਿ ਦਿੰਦੇ ਆ ਕਿ ਘਟੀ ਸੀ ਜੀ, ਇਸ ਤਰ੍ਹਾਂ ਸੀ। ਆ ਦੇਖੋ ਜਿਹੜਾ ਸਰੇਆਮ ਜਿਹੜਾ ਇੱਕ ਨਜਾਇਜ਼ ਆਪਾਂ ਕਹਿ ਲਈਏ ਕਿ ਪੁਲਿਸ ਪ੍ਰਸ਼ਾਸਨ ਹੁਣ ਮਾਨਸਾ ਦਾ ਕਿੱਥੇ ਆ, ਕਿੱਥੇ ਸੁੱਤਾ ਪਿਆ, ਕਿਹੜੀ ਕੁੰਭਕਰਨ ਦੀ ਨੀਂਦ ਦੇ ਵਿੱਚ ਸੁੱਤਾ ਪਿਆ। ਤੁਹਾਨੂੰ ਇਸ ਟਰਾਲੇ ਦਾ ਜਿਹੜਾ ਘੋੜੇ ਦਾ ਨੰਬਰ ਵੀ ਦਿਖਾਉਣੇ ਆ। ਆ ਤੁਸੀਂ ਵੇਖਦੇ ਹੋ ਸੜਕ ਦੇ ਵਿਚਾਲੇ ਆ, ਜਮਾਂ ਬਿਲਕੁਲ ਸੜਕ ਦੇ ਵਿਚਾਲੇ ਆ, ਮਸਾਂ ਲੰਘਣ ਨੂੰ ਜਗ੍ਹਾ ਹੈਗੀ। ਦੀਵਾਲੀ ਦਾ ਤਿਉਹਾਰ ਆ ਤੇ ਦੂਸਰੇ ਪਾਸੇ ਜਿਹੜਾ ਇਹ ਟਰਾਲੇ ਦਾ ਨੰਬਰ ਆ, ਆ ਤੁਸੀਂ ਦੇਖ ਰਹੇ ਹੋ, ਟਰਾਲੇ ਦਾ ਨੰਬਰ ਵੀ ਦਿਖਾ ਦਿੰਦੇ ਆ। ਪਰ ਪੁਲਿਸ ਵੱਲੋਂ ਜਿਹੜੀ ਇਹਦੀ ਕਾਰਵਾਈ, ਮੈਨੂੰ ਨਹੀਂ ਲੱਗਦਾ ਕਿ ਕੋਈ ਕਾਰਵਾਈ ਕਰਨ। ਜਦੋਂ ਪਤਾ ਲੱਗ ਗਿਆ ਕਿ ਪੱਤਰਕਾਰ ਆ ਗਏ, ਹੁਣ ਪਰੇ ਕੀਤਾ, ਹੁਣ ਗਿਆ। ਦੇਖੋ ਸਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਹੋਈਆਂ ਨੇ, ਇਹਨਾਂ ਨੂੰ ਕੋਈ ਸ਼ਰਮ ਨਹੀਂ, ਕੋਈ ਸੰਗ ਨਹੀਂ। ਜਿਹੜਾ ਇੱਥੇ ਆ ਧਰਮ ਕੰਡਾ ਗਾ, ਨਰਿੰਦਰ ਧਰਮ ਕੰਡਾ ਬਾਲਾ ਜੀ ਦਾ, ਹੁਣ ਜਿਹੜਾ ਟਰਾਲਾ ਅੰਦਰ ਵਾੜਿਆ, ਇਹ ਹਾਲ ਆ। ਇਸ ਕਰਕੇ ਪੰਜਾਬ ਆ ਜਿਹੜਾ, ਪੰਜਾਬ ਦੇ ਵਿੱਚ ਜਿਹੜੇ ਨਿੱਤ ਐਕਸੀਡੈਂਟ ਹੁੰਦੇ ਆ ਇਹਨਾਂ ਟਰਾਲਿਆਂ ਦੇ ਕਾਰਨ, ਇਹਨਾਂ ਬੱਸਾਂ ਦੇ ਕਾਰਨ, ਜਿਹੜੇ ਕਿ ਸਰੇਆਮ ਆਵਾਜਾਈ ਆ ਜਿਹੜੀ ਸੜਕ ਤੇ ਖੜੀ ਰਹਿੰਦੀ ਆ। ਪਰ ਇੱਥੇ ਦੁੱਖ ਦੀ ਗੱਲ ਇਹ ਆ ਕਿ ਪੁਲਿਸ ਜਿਹੜੇ ਕਿ ਥਾਂ ਥਾਂ ਤੇ ਫਿਰਦੀ ਆ, ਚਲਾਨ ਕੱਟਣ ਤਾਂ ਮਿੰਟਾਂ ਦੇ ਵਿੱਚ ਆ ਜਾਂਦੇ ਆ, ਪਰ ਇਹਨਾਂ ਦੇ ਚਲਾਨ, ਇਹਨਾਂ ਦੇ ਉੱਤੇ ਕਾਰਵਾਈ ਕਦੋਂ ਹੋਊਗੀ? ਪਰ ਇਹ ਦੇਖਦੇ ਆ ਕਿ ਹੁਣ ਜਿਹੜਾ ਕਿ ਨਰਿੰਦਰ ਧਰਮ ਕੰਡਾ, ਇਹਦੇ ਵਿੱਚ ਜਿਹੜਾ ਟਰਾਲੇ ਦਾ ਨੰਬਰ ਤੁਹਾਨੂੰ ਦਿਖਾਇਆ ਜਿਹੜਾ ਵੜਿਆ ਹੋਇਆਗਾ, ਹੁਣ ਦੇਖਦੇ ਆ ਕਿ ਪੁਲਿਸ ਇਹ ਹਰਕਤ ਵਿੱਚ ਆਉਂਦੀ ਆ ਜਾਂ ਫਿਰ ਇਹ ਕਾਰਵਾਈ ਅਮਲ ਦੇ ਵਿੱਚ ਲਿਆਉਂਦੀ ਆ ਤੇ ਫਿਰ ਜਾਂ ਫਿਰ ਇਹ ਇਸ ਤਰ੍ਹਾਂ ਐਕਸੀਡੈਂਟ ਹੁੰਦੇ ਰਹਿਣਗੇ। ਆ ਸਾਡੇ ਨਾਲ ਇੱਕ ਮੌਜੂਦ ਨੇ ਮਾਲਕ ਆ ਸ਼ਾਇਦ। ਬਾਬੂ ਜੀ, ਜਿਹੜਾ ਟਰਾਲਾ ਸੀ ਜੀ ਸਰੇਆਮ ਸੜਕ ਤੇ ਖੜਾ ਤੇ ਤੁਹਾਡੇ ਕੋਈ ਮੰਨ ਲਓ ਅੰਦਰ, ਤੁਸੀਂ ਅੰਦਰ ਬੜੇ ਬੈਠੇ ਹੋ ਤੇ ਟਰਾਲਾ ਕਿਆ ਤੁਸੀਂ ਘੋੜਾ ਜਿਹੜਾ
ਕੀ ਗੱਲ ਹੈ?
ਹਾਂਜੀ।
ਕੀ ਗੱਲ ਹੈ?
ਗੱਲ ਕੋਈ ਨਹੀਂ ਜੀ, ਮੈਂ ਪ੍ਰੈਸ ਰਿਪੋਰਟਰ ਹਾਂ। ਗੱਲ ਇਹ ਹੈ, ਟਰਾਲਾ ਸਰੇਆਮ ਸੜਕ ਦੇ ਵਿਚਾਲੇ ਖੜਾ ਰਿਹਾ।
ਅੱਛਾ।
ਹੁਣ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਅੰਦਰ ਸੀ, ਤੁਸੀਂ ਵੇਖ ਰਹੇ ਹੋ ਜੀ।
ਨਹੀਂ ਬੇਟਾ, ਇਹ ਗੱਡੀਆਂ ਤਾਂ ਇਹਨਾਂ ਦੇ KGC ਵਾਲਿਆਂ ਦੀਆਂ, ਉਹ ਖੜਾਉਣ ਆਏ ਦੀਵਾਲੀ ਕਰਕੇ। ਮੈਂ ਤਾਂ ਹੁਣ ਗੇਟ ਖੋਲ੍ਹਿਆ, ਅੰਦਰੋਂ ਮੈਨੂੰ ਬੁਖਾਰ ਚੜ੍ਹਿਆ ਵਾ।
ਨਹੀਂ, ਇਹ ਧਰਮ ਕੰਡਾ ਤੁਹਾਡਾ ਅੱਡਾ ਗਾ, ਨਰਿੰਦਰ ਧਰਮ ਕੰਡਾ ਤੁਹਾਡਾ ਗਾ।
ਗੱਡੀ ਤਾਂ ਦੁਕਾਨ ਤਾਂ ਮੇਰੀ ਹੈ। ਹਾਂ, ਮੈਨੂੰ ਤਾਂ ਬੁਖਾਰ ਚੜ੍ਹਿਆ ਵਾ ਸੀ। ਉਹਨਾਂ ਨੇ ਬਾਹਰ ਮੁੰਸ਼ੀ ਨੇ ਬਾਹਰ ਖਲਵਾਇਆ ਮੇਰੇ ਤੋਂ, ਅੰਕਲ ਜੀ ਬਾਹਰ ਖੋਲ੍ਹ ਦਿਓ, ਕਹਿੰਦਾ ਤੇ ਗੱਡੀ ਅੰਦਰ ਲਾਉਣੀ ਆ ਤਾਂ 15-20 ਮਿੰਟ।
ਹੈ ਤੇ ਗੱਲ ਮਾੜੀ ਨਾ, ਦੇਖੋ ਸੜਕ ਦੇ ਵਿਚਾਲੇ ਕਿੰਨਾ ਟਾਈਮ ਸਾਨੂੰ ਵੀ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ।
ਫਿਰ ਗੇਟ ਨਹੀਂ ਨਾ ਖੁੱਲ੍ਹਿਆ ਮੇਰੇ ਤੋਂ, ਮੇਰੇ ਦਰਦ ਵਾਲਾ ਹੋ ਜਾਂਦਾ ਗੇਟ ਅੰਦਰ।
ਨਹੀਂ, ਤੁਹਾਡੇ ਦਰਦ ਹੁੰਦਾ ਦੇਖੋ ਜੀ, ਇਹਦਾ ਮੰਨ ਲਓ ਫਿਰ ਉਹਨਾਂ ਨੂੰ ਸਾਈਡ ਤੇ ਖੜਾ ਕੇ ਪਹਿਲਾਂ ਉਹ ਕਰਨਾ ਚਾਹੀਦਾ ਸੀ ਨਾ।
ਹਾਂ, ਆ ਜਾਓ। ਡਰਾਈਵਰ ਤਾਂ ਐਂ ਹੈ ਫਿਰ, ਲੰਮੀਆਂ ਨਾ 40-40 ਫੁੱਟ ਦੀਆਂ ਗੱਡੀਆਂ, ਐਸ ਲੋਟੇ ਸਿੱਧੀ ਕਰਕੇ ਵੱਢਦੀ ਸੀ, ਨਹੀਂ ਗੇਟ ਡਿੱਗ ਪੈਂਦਾ।
ਨਹੀਂ, ਹਾਂ, ਨਹੀਂ, ਇਹ ਸੜਕ ਸਾਈਡ ਤੇ ਖੜਾ ਦਿੰਦੇ ਨਾ।
ਆ ਜਾ ਅੰਦਰ ਆ ਕੇ ਦੇਖ ਲੈ ਬੇਟਾ, ਅੰਦਰ ਬਹੁਤ ਖੜੀਆਂ ਨੇ।
ਨਹੀਂ ਆ ਮੈਂ ਦੇਖ ਲਿਆ, ਕੋਈ ਗੱਲ ਨਹੀਂ।
ਆ ਜਾਓ ਚਾਹ ਪੀ ਲਓ।
ਨਾ ਨਾ, ਧੰਨਵਾਦ ਜੀ। ਇਹ ਬਾਬੂ ਜੀ ਦਾ ਕਹਿਣਾ ਗਾ ਕਿ ਜਿਹੜੀਆਂ ਗੱਡੀਆਂ ਨੇ KCDTC ਵਾਲੀ ਦੀਆਂ ਗੱਡੀਆਂ ਨੇ ਜਿਹੜੀਆਂ, ਕਿ ਇੱਥੇ ਜਿਹੜਾ ਕੰਡਾ ਹੈਗਾ ਇਹਦੇ ਵਿੱਚ ਖੜਾਉਣ ਦੇ ਲਈ ਜਿਹੜਾ ਅੰਦਰ ਵਾੜਦੇ ਸੀ, ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਕਦੋਂ ਤੱਕ ਪ੍ਰਸ਼ਾਸਨ ਇਹਨਾਂ ਦੀਆਂ ਕੁੰਭਕਰਨ ਦੀਆਂ ਨੀਂਦਾਂ ਨੇ ਜਿਹੜੀਆਂ ਇਹ ਕਦੋਂ ਜਾਗਣਗੇ। ਆਹ ਦੇਖ ਰਹੇ ਹੋ ਮੌਤ ਦਾ ਸੱਦਾ, ਸੜਕ ਦੇ ਵਿਚਾਲੇ ਜਿਹੜਾ ਟਰਾਲਾ ਗਾ ਖੜਾ ਗਾ, ਇੱਥੇ ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਆਹ ਸਾਹਮਣੇ ਜਿਹੜਾ ਹੈਗਾ ਗਾ ਘੋੜਾ ਗਾ, ਆਹ ਸਾਹਮਣੇ ਜਿਹੜਾ ਧਰਮ ਕੰਡਾ ਗਾ, ਤੁਹਾਨੂੰ ਦਿਖਾ ਦਿੰਦੇ ਆ ਜਿਹੜਾ ਮਾਨਸਾ ਦੀ ਮੇਨ ਸੜਕ ਦੇ ਉੱਪਰ ਆ। ਇੱਥੇ ਦੀਵਾਲੀ ਦਾ ਤਿਉਹਾਰ ਆ ਅੱਜ, ਵਿਚਾਲੇ ਜਮਾਂ ਟਰਾਲੇ ਲਾਇਆ ਹੋਇਆ ਸੜਕ ਦੇ ਵਿਚਾਲੇ। ਕਿਸੇ ਦਾ ਡਰ ਨਹੀਂ, ਕਿਸੇ ਦਾ ਡੁੱਕਰ ਨਹੀਂ, ਕਿਸੇ ਪ੍ਰਸ਼ਾਸਨ ਦਾ ਡਰ ਨਹੀਂ। ਗੱਡੀਆਂ ਆ ਰਹੀਆਂ ਨੇ ਇੱਥੇ, ਤੁਹਾਨੂੰ ਦਿਖਾਉਣੇ ਆ ਪੂਰੀ ਜਿਹੜੀ ਤੇ ਟਰਾਲਾ ਕੋਈ ਖਰਾਬ ਨਹੀਂ। ਇਹ ਤੁਹਾਨੂੰ ਦੱਸਦੇ ਆ ਕਿ ਟਰਾਲਾ ਕਿਉਂ ਇੱਥੇ ਖੜਾ ਕੀਤਾ ਹੋਇਆ ਆ। ਤੁਸੀਂ ਵੇਖ ਰਹੇ ਹੋ ਸੜਕ ਦੇ ਵਿਚਾਲੇ ਜਿਹੜਾ ਉਹ ਘੋੜਾ ਹੈਗਾ ਤੇ ਅੰਦਰ ਜਿਹੜਾ ਉਹ ਲੋਕ ਲੱਗਿਆ ਹੋਇਆ ਹੈਗਾ ਗੇਟ ਨੂੰ, ਅੰਦਰ ਜਿਹੜੇ ਸਾਹੂਕਾਰ ਨੇ ਉਹ ਮੌਜੂਦ ਨੇ। ਤੁਸੀਂ ਇਹ ਦੇਖੋ, ਲਵਾਈ ਦੇਖੋ ਪਹਿਲਾਂ ਇਸ ਘੋੜੇ ਦੀ, ਫਿਰ ਜਿਹੜੇ ਇਹੋ ਜਿਹੇ ਹਾਦਸੇ ਵਾਪਰਦੇ ਆ, ਫਿਰ ਜਿਹੜਾ ਕਿ ਕਹਿੰਦੇ ਆ ਕਿ ਘਟੀ ਸੀ ਜੀ, ਇਸ ਤਰ੍ਹਾਂ ਸੀ। ਆਹ ਦੇਖੋ ਜਿਹੜਾ ਸਰੇਆਮ ਜਿਹੜਾ ਇੱਕ ਨਜਾਇਜ਼ ਆਪਾਂ ਕਹਿ ਲਈਏ ਕਿ ਪੁਲਿਸ ਪ੍ਰਸ਼ਾਸਨ ਹੁਣ ਮਾਨਸਾ ਦਾ ਕਿੱਥੇ ਆ, ਕਿੱਥੇ ਸੁੱਤਾ ਪਿਆ, ਕਿਹੜੀ ਕੁੰਭਕਰਨ ਦੀ ਨੀਂਦ ਦੇ ਵਿੱਚ ਸੁੱਤਾ ਪਿਆ। ਤੁਹਾਨੂੰ ਇਸ ਟਰਾਲੇ ਦਾ ਜਿਹੜਾ ਘੋੜੇ ਦਾ ਨੰਬਰ ਵੀ ਦਿਖਾਉਣੇ ਆ। ਆ ਤੁਸੀਂ ਵੇਖ ਲਓ ਸੜਕ ਦੇ ਵਿਚਾਲੇ ਆ, ਜਮਾਂ ਬਿਲਕੁਲ ਸੜਕ ਦੇ ਵਿਚਾਲੇ ਆ, ਮਸਾਂ ਲੰਘਣ ਨੂੰ ਜਗ੍ਹਾ ਹੈਗੀ। ਦੀਵਾਲੀ ਦਾ ਤਿਉਹਾਰ ਆ ਤੇ ਦੂਸਰੇ ਪਾਸੇ ਜਿਹੜਾ ਇਹ ਟਰਾਲੇ ਦਾ ਨੰਬਰ ਆ, ਤੁਸੀਂ ਦੇਖ ਰਹੇ ਹੋ ਟਰਾਲੇ ਦਾ ਨੰਬਰ ਵੀ ਦਿਖਾ ਦਿੰਦੇ ਆ। ਪਰ ਪੁਲਿਸ ਵੱਲੋਂ ਜਿਹੜੀ ਇਹਦੀ ਕਾਰਵਾਈ ਮੈਨੂੰ ਨਹੀਂ ਲੱਗਦਾ ਕਿ ਕੋਈ ਕਾਰਵਾਈ ਕਰਨਗੇ, ਕਿਉਂਕਿ ਜਿਹੜਾ ਇਹ ਸਰੇਆਮ ਇੱਕ ਜਿਹੜਾ ਨਜਾਇਜ਼ ਕਹਿ ਦਈਏ ਆਪਾਂ ਕਿ ਇੱਕ ਹੁਣ ਜਿਹੜਾ ਗੇਟ ਖੋਲ੍ਹਿਆ ਗਿਆ ਜਿਹੜਾ ਇਹ ਸਰੇਆਮ ਜਿਹੜਾ ਕਿ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਜਿਹੜੀਆਂ, ਪ੍ਰਸ਼ਾਸਨ ਕੁੰਭਕਰਨੀ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਗਾ। ਇਹ ਕਦੋਂ ਜਾਗਣਗੇ, ਕਦੋਂ ਇਹਦੇ ਤੱਕ ਜਿਹੜੇ ਐਕਸੀਡੈਂਟ ਨੇ ਜਿਹੜੇ ਹੈਗੇ, ਲਗਾਤਾਰ ਐਕਸੀਡੈਂਟਾਂ ਦਾ ਕਾਰਨ ਇਹੀ ਆ, ਇਹੀ ਟਰਾਲੇ ਘੋੜੇ ਆ ਜਿਹੜੇ ਆਪਾਂ ਦੇਖਦੇ ਆ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਹੁਣ ਪਰੇ ਕੀਤਾ ਜਦੋਂ ਪਤਾ ਲੱਗ ਗਿਆ ਕਿ ਪੱਤਰਕਾਰ ਆ ਗਏ, ਹੁਣ ਪਰੇ ਕੀਤਾ, ਹੁਣ ਗਿਆ। ਦੇਖੋ ਸਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਹੋਈਆਂ ਨੇ, ਇਹਨਾਂ ਨੂੰ ਕੋਈ ਸ਼ਰਮ ਨਹੀਂ, ਕੋਈ ਸੰਗ ਨਹੀਂ। ਜਿਹੜਾ ਇੱਥੇ ਆਹ ਧਰਮ ਕੰਡਾ ਗਾ, ਨਰਿੰਦਰ ਧਰਮ ਕੰਡਾ ਬਾਲਾ ਜੀ ਦਾ। ਹੁਣ ਜਿਹੜਾ ਟਰਾਲਾ ਅੰਦਰ ਵਾੜਿਆ, ਇਹ ਹਾਲ ਆ। ਇਸ ਕਰਕੇ ਪੰਜਾਬ ਆ ਜਿਹੜਾ, ਪੰਜਾਬ ਦੇ ਵਿੱਚ ਜਿਹੜੇ ਨਿੱਤ ਐਕਸੀਡੈਂਟ ਹੁੰਦੇ ਆ ਇਹਨਾਂ ਟਰਾਲਿਆਂ ਦੇ ਕਾਰਨ, ਇਹਨਾਂ ਬੱਸਾਂ ਦੇ ਕਾਰਨ, ਜਿਹੜੇ ਕਿ ਸਰੇਆਮ ਆਵਾਜਾਈ ਆ ਜਿਹੜੀ ਸੜਕ ਤੇ ਖੜੀ ਰਹਿੰਦੀ ਆ। ਪਰ ਇੱਥੇ ਦੁੱਖ ਦੀ ਗੱਲ ਇਹ ਆ ਕਿ ਪੁਲਿਸ ਜਿਹੜੇ ਕਿ ਥਾਂ ਥਾਂ ਤੇ ਫਿਰਦੀ ਆ, ਚਲਾਨ ਕੱਟਣ ਤਾਂ ਮਿੰਟਾਂ ਦੇ ਵਿੱਚ ਆ ਜਾਂਦੇ ਆ, ਪਰ ਇਹਨਾਂ ਦੇ ਚਲਾਨ, ਇਹਨਾਂ ਦੇ ਉੱਤੇ ਕਾਰਵਾਈ ਕਦੋਂ ਹੋਊਗੀ? ਪਰ ਇਹ ਦੇਖਦੇ ਆ ਕਿ ਹੁਣ ਜਿਹੜਾ ਕਿ ਨਰਿੰਦਰ ਧਰਮ ਕੰਡਾ, ਇਹਦੇ ਵਿੱਚ ਜਿਹੜਾ ਟਰਾਲੇ ਦਾ ਨੰਬਰ ਤੁਹਾਨੂੰ ਦਿਖਾਇਆ ਜਿਹੜਾ ਵੜਿਆ ਹੋਇਆਗਾ। ਹੁਣ ਦੇਖਦੇ ਆ ਕਿ ਪੁਲਿਸ ਇਹ ਹਰਕਤ ਵਿੱਚ ਆਉਂਦੀ ਆ ਜਾਂ ਫਿਰ ਇਹ ਕਾਰਵਾਈ ਅਮਲ ਦੇ ਵਿੱਚ ਲਿਆਉਂਦੀ ਆ ਤੇ ਫਿਰ ਜਾਂ ਫਿਰ ਇਹ ਇਸ ਤਰ੍ਹਾਂ ਐਕਸੀਡੈਂਟ ਹੁੰਦੇ ਰਹਿਣਗੇ। ਆ ਸਾਡੇ ਨਾਲ ਇੱਕ ਮੌਜੂਦ ਨੇ ਮਾਲਕ ਆ ਸ਼ਾਇਦ। ਬਾਬੂ ਜੀ, ਜਿਹੜਾ ਟਰਾਲਾ ਸੀ ਜੀ ਸਰੇਆਮ ਸੜਕ ਤੇ ਖੜਾ ਤੇ ਤੁਹਾਡੇ ਕੋਈ ਮੰਨ ਲਓ ਅੰਦਰ, ਤੁਸੀਂ ਅੰਦਰ ਬੜੇ ਬੈਠੇ ਹੋ ਤੇ ਟਰਾਲਾ ਕਿਆ ਤੁਸੀਂ ਘੋੜਾ ਜਿਹੜਾ
ਕੀ ਗੱਲ ਹੈ?
ਹੈ ਜੀ?
ਕੀ ਗੱਲ ਹੈ?
ਗੱਲ ਕੋਈ ਨਹੀਂ ਜੀ, ਮੈਂ ਪ੍ਰੈਸ ਰਿਪੋਰਟਰ ਹਾਂ ਮੱਖਣ ਸਿੰਘ ਉੱਬਾ।
ਹਾਂ ਹਾਂ ਹਾਂ।
ਗੱਲ ਇਹ ਹੈ, ਟਰਾਲਾ ਸਰੇਆਮ ਸੜਕ ਦੇ ਵਿਚਾਲੇ ਖੜਾ ਰਿਹਾ।
ਅੱਛਾ।
ਹੁਣ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਅੰਦਰ ਸੀ, ਤੁਸੀਂ ਵੇਖ ਰਹੇ ਹੋ ਜੀ।
ਨਹੀਂ ਬੇਟਾ, ਮੈਨੂੰ ਤਾਂ ਪਤਾ ਹੈ, ਇਹ ਗੱਡੀਆਂ ਤਾਂ ਇਹਨਾਂ ਦੇ KGC ਵਾਲਿਆਂ ਦੀਆਂ, ਉਹ ਖੜਾਉਣ ਆਇਆ ਦੀਵਾਲੀ ਕਰਕੇ। ਮੈਂ ਤਾਂ ਹੁਣ ਗੇਟ ਖੋਲ੍ਹਿਆ ਅੰਦਰੋਂ, ਮੈਨੂੰ ਬੁਖਾਰ ਚੜਿਆ।
ਨਹੀਂ, ਇਹ ਧਰਮ ਕੰਡਾ ਤੁਹਾਡਾ ਹੈਗਾ?
ਗੱਡੀ ਤਾਂ ਦੁਕਾਨ ਤੇ ਮੇਰੀ ਹੈ।
ਨਰਿੰਦਰ ਧਰਮ ਕੰਡਾ ਤੁਹਾਡਾ ਹੈਗਾ?
ਹਾਂ ਹਾਂ, ਮੈਨੂੰ ਤਾਂ ਬੁਖਾਰ ਚੜਿਆ ਵੈਸੇ। ਉਹਨਾਂ ਨੇ ਬਾਹਰ ਮੁੰਸ਼ੀ ਨੇ ਬਾਹਰ ਖਲਵਾਇਆ ਮੇਰੇ ਤੋਂ। ਅੰਕਲ ਜੀ ਬਾਹਰ ਖੋਲ ਦੋ ਕਹਿੰਦਾ ਤੇ ਗੱਡੀ ਅੰਦਰ ਲਾਉਣੀ ਅੰਦਰ 15-20 ਮਿੰਟ।
ਹੈ ਤੇ ਗੱਲ ਮਾੜੀ ਨਾ, ਦੇਖੋ ਸੜਕ ਦੇ ਵਿਚਾਲੇ ਕਿੰਨਾ ਟਾਈਮ ਸਾਨੂੰ ਵੀ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ।
ਫਿਰ ਗੇਟ ਨਹੀਂ ਨਾ ਖੁੱਲਿਆ ਮੇਰੇ ਤੋਂ, ਮੇਰੇ ਦਰਦ ਵਾਲਾ ਹੋ ਜਾਂਦਾ ਜੇ ਅੰਦਰ।
ਨਹੀਂ, ਤੁਹਾਡੇ ਦਰਦ ਹੁੰਦਾ ਦੇਖੋ ਜੀ, ਇਹਦਾ ਮੰਨ ਲਓ ਫਿਰ ਉਹਨਾਂ ਨੂੰ ਸਾਈਡ ਤੇ ਖੜਾ ਕੇ ਪਹਿਲਾਂ ਉਹ ਕਰਨਾ ਚਾਹੀਦਾ ਸੀ ਨਾ।
ਹਾਂ, ਆ ਜਾ। ਡਰਾਈਵਰ ਤਾਂ ਆਈ ਹੈ ਫਿਰ ਲੰਬੀਆਂ ਨਾ ਚੱਲ ਚੱਲ ਫਿਰਦੀਆਂ ਗੱਡੀਆਂ। ਐਸ ਲੋਟ ਸਿੱਧੀ ਕਰਕੇ ਵੜਦੀ ਸੀ, ਨਹੀਂ ਗੇਟ ਡਿੱਗ ਪੈਂਦਾ।
ਨਹੀਂ, ਹਾਂ, ਨਹੀਂ ਨਹੀਂ, ਇਹ ਸੜਕ ਸਾਈਡ ਤੇ ਖੜਾ ਦਿੰਦੇ ਨਾ।
ਆ ਜਾ। ਅੰਦਰ ਆ ਕੇ ਦੇਖ ਲੈ ਬੇਟਾ, ਅੰਦਰ ਬਹੁਤ ਖੜੀਆਂ ਨੇ।
ਨਹੀਂ ਆ ਮੈਂ ਦੇਖ ਲਿਆ, ਕੋਈ ਗੱਲ ਨਹੀਂ।
ਆ ਜਾਓ ਚਾਹ ਪੀ ਲਓ।
ਨਾ ਨਾ, ਧੰਨਵਾਦ ਜੀ। ਇਹ ਬਾਬੂ ਜੀ ਦਾ ਕਹਿਣਾ ਗਾ ਕਿ ਜਿਹੜੀਆਂ ਗੱਡੀਆਂ ਨੇ KCDTC ਵਾਲੀ ਦੀਆਂ ਗੱਡੀਆਂ ਨੇ ਜਿਹੜੀਆਂ ਕਿ ਇੱਥੇ ਜਿਹੜਾ ਕੰਡਾ ਹੈਗਾ ਇਹਦੇ ਵਿੱਚ ਖੜਾਉਣ ਦੇ ਲਈ ਜਿਹੜਾ ਅੰਦਰ ਵਾੜਦੇ ਸੀ, ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਕਦੋਂ ਤੱਕ ਪ੍ਰਸ਼ਾਸਨ ਇਹਨਾਂ ਦੀਆਂ ਕੁੰਭਕਰਨ ਦੀਆਂ ਨੀਂਦਾਂ ਨੇ ਜਿਹੜੀਆਂ ਇਹ ਕਦੋਂ ਜਾਗਣਗੇ।